ਕੁਲਦੀਪ ਸਿੰਘ ਜੀ ਐਮਸੀ ਸਾਹਿਬ ਸੰਗਰੂਰ ਵਾਲੇ, ਉਹਨਾਂ ਵੱਲੋਂ ਸੌ ਰੁਪਏ ਭੇਜਿਆ ਜਾ ਰਿਹਾ ਹੈ। ਸੁਖਜਿੰਦਰ ਸਿੰਘ ਸੰਧਵਾਂ ਸਾਹਿਬ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਸੌ ਰੁਪਏ ਭੇਜਿਆ ਜਾ ਰਿਹਾ ਹੈ। ਮੇਰੇ ਸਨਮਾਨ ਦੇ ਸਤਿਕਾਰਯੋਗ ਜਿੱਥੇ ਮੂਲੋਵਾਲ ਦੀ ਸਿੱਖ ਸੰਗਤ ਵੱਲੋਂ ਲੰਮੇ ਸਮੇਂ ਤੋਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਅਕਾਲੀ ਦਲ ਦੇ ਹਰ
ਬੋਲੇ ਸੋ ਨਿਹਾਲ। ਥੋੜਾ ਜਿਹਾ ਜਾਬਤਾ ਬੈਠਣ ਦੀ ਜਿੱਥੇ ਜਿੱਥੇ ਕਿਤੇ
ਦੀਆਂ ਸੰਸਥਾਵਾਂ, ਕਮੇਟੀਆਂ ਜਿਨ੍ਹਾਂ ਨੂੰ ਕਿ ਅਸੀਂ ਸੱਦਾ ਵੀ ਨਹੀਂ ਸੀ ਦੇ ਸਕੇ, ਉਹ ਆਪ ਮੁਹਾਰੇ ਇੱਥੇ ਅੱਜ ਇਸ ਪੰਡਾਲ
ਜ਼ਿਲ੍ਹਾ ਸੰਗਰੂਰ ਦੀ ਭਰਤੀ ਦੀ ਆਰੰਭਤਾ ਹੈ। ਮੈਂ ਪੰਜ ਮੈਂਬਰੀ ਕਮੇਟੀ ਦੇ ਸਾਰੇ ਆਗੂਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਹਾਨੇ ਅਕਾਲ ਤਖਤ ਦੀ ਫਸੀਲ ਤੋਂ ਦਿੱਤੇ ਹੁਕਮਾਂ ਨੂੰ, ਦਿੱਤੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਪੰਥ ਦੀ ਇਸ ਸਰਮੌਰ ਜਥੇਬੰਦੀ ਨੂੰ ਮੁੜ ਸੁਰਜੀਤ ਕਰਨ ਦਾ ਜੋ ਬੀੜਾ ਚੁੱਕਿਆ ਹੈ, ਸਾਡਾ ਰੋਮ
ਪਰਮ ਸਤਿਕਾਰਯੋਗ ਸਾਰੇ ਪਹੁੰਚੇ ਹੋ, ਸਾਰਿਆਂ ਨੇ ਫਤਿਹ ਦਾ ਜਵਾਬ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੁਰਬਾਨੀ ਕੀਤੀ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਸਾਰੇ ਹੀ ਸ੍ਰੀ ਅਕਾਲ ਤਖਤ ਨੂੰ ਨਮਨ ਹੋਣ ਵਾਸਤੇ
ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਟੇਜ ਤੇ ਬਿਰਾਜਮਾਨ ਪੰਜਾਬ ਦੀ ਬੜੀ ਮਾਇਨਾਜ਼ ਸ਼ਖਸੀਅਤ
ਢੀਂਡਸਾ, ਜਿਨ੍ਹਾਂ ਨੇ ਕਿ ਅੱਜ ਇੱਥੇ ਹਾਜ਼ਰ ਹੋਣਾ ਸੀ, ਉਹਨਾਂ ਦੀ ਤਬੀਅਤ ਨਾਸਾਜ਼ ਹੋਣ ਕਰਕੇ ਉਹ ਇੱਥੇ ਨਹੀਂ ਆ ਸਕੇ। ਉਹਨਾਂ ਦੀ ਸੁਰਤ ਇੱਥੇ ਪਈ ਹੈ। ਅਸੀਂ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਛੇਤੀ ਤੋਂ ਛੇਤੀ ਸਿਹਤ ਯਾਬ ਕਰਨ ਔਰ
ਬੜਾ ਹੀ ਗੌਰਵ ਇਤਿਹਾਸ ਹੈ, ਕੁਰਬਾਨੀਆਂ ਬੜਾ ਸਾਡੇ ਬਜ਼ੁਰਗਾਂ ਨੇ ਪੰਜਾਬ ਦੇ ਹੱਕਾਂ ਦੀ ਖਾਤਰ ਕਹੀ ਆ ਕਿ ਦਸ ਦੀਆਂ ਦਸ ਸੀਟਾਂ ਇੱਥੋਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ।
ਆਦੇਸ਼ ਦੇ ਉੱਤੇ ਬਣੀ ਪੰਜ ਮੈਂਬਰੀ ਕਮੇਟੀ ਦੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਆਉਣ ਤੇ ਰੱਖੇ ਇਸ ਮੀਟਿੰਗ ਦੇ ਵਿੱਚ ਹਾਜ਼ਰ।
ਇਹ ਕਦੋਂ ਤੱਕ ਦੇਖੋ, ਸਾਨੂੰ ਛੇ ਮਹੀਨੇ ਦਾ ਸਮਾਂ ਮਿਲਿਆ ਸੀ ਜਥੇਦਾਰ ਸਿੰਘ ਸਾਹਿਬਾਨ ਵੱਲੋਂ, ਤਿੰਨ ਮਹੀਨੇ ਦਾ ਸ਼ੁਰੂ ਹੀ ਨਹੀਂ ਹੋਈ, ਸਾਡੇ ਕੋਲ ਤਕਰੀਬਨ ਤਿੰਨ ਮਹੀਨੇ ਦਾ ਸਮਾਂ। ਟੀਚਾ ਤਾਂ ਵੀ ਇਹ 'ਚ ਗਿਣਤੀ ਵਧਾਉਣ ਦਾ ਕੰਮ ਨਹੀਂ ਹੈਗਾ, ਗੱਲ ਤਾਂ ਵੀ ਆਰਗੈਨਿਕ ਹੋਵੇ, ਸਹੀ ਹੋਵੇ, ਪਾਰਦਰਸ਼ੀ ਹੋਵੇ। ਹਰ ਬੰਦਾ ਜਿਹੜਾ ਸਹਿਮਤ ਆ ਮੈਂਬਰ, ਜਿਹਦਾ ਆਈ I card ਸਾਡੇ ਕੋਲ ਆ ਜਾਂਦਾ, ਆਧਾਰ ਕਾਰਡ ਆ ਜਾਂਦਾ, ਉਹ ਮੈਂਬਰ ਬਣੂਗਾ। ਇਹ ਤਾਂ ਲੋਕਾਂ 'ਚ ਪਤਾ ਨਹੀਂ ਕਿੱਥੇ ਤੱਕ ਪਹੁੰਚ ਜਾਣੀ ਹੈ। ਯਾਨੀ ਕਿ ਇਹ ਕੋਈ ਇਹ ਨਹੀਂ ਵੀ ਅਸੀਂ ਗਿਣਤੀ ਵਧਾਉਣੀ ਆ, ਇਹ ਤਾਂ ਲੋਕਾਂ ਨੂੰ ਮੈਂਬਰ ਬਣਾਉਣ ਵਾਲੇ ਦਿਲੋਂ ਮੈਂਬਰ ਬਣਨਾ ਚਾਹੁੰਦੇ ਆ, ਜਿਹੜੇ ਪਿਛਲੇ ਸਮੇਂ 'ਚ ਕਈ ਕਾਰਨਾਂ ਕਰਕੇ ਨਾਰਾਜ਼ ਹੋ ਗਏ ਸੀ ਅਕਾਲੀ ਦਲ ਤੋਂ। ਅੱਜ ਉਹ ਪਰਿਵਾਰ ਸਾਰੇ ਅਸੀਂ ਪਿੰਡ-ਪਿੰਡ ਸ਼ੁਰੂ ਕੀਤੀ ਹੋਈ ਹੈ ਭਰਤੀ, ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਸੋ ਇਸ ਲਈ ਇੱਕ ਖਾਸ ਤੌਰ ਤੇ ਸੰਗਰੂਰ ਦੀ ਧਰਤੀ ਤੋਂ ਇੱਕ ਲਹਿਰ ਹੈ ਜਿਹੜੀ ਹਰ ਲਹਿਰ ਇੱਥੋਂ ਸ਼ੁਰੂ ਹੁੰਦੀ ਰਹੀ ਆ, ਤੇ ਮੈਨੂੰ ਲੱਗਦਾ ਇਹ ਭਰਤੀ ਦੀ ਲਹਿਰ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਲਹਿਰ ਆ ਜਿਹੜੀ ਇਸ ਧਰਤੀ ਤੋਂ ਸ਼ੁਰੂ ਹੋ।
ਕਿੰਨੇ ਜ਼ਿਲ੍ਹੇ ਚ ਤੁਸੀਂ
ਅਸੀਂ ਹਜੇ ਤਾਂ ਜਲੰਧਰ, ਮਲੇਰਕੋਟਲਾ ਤੇ ਸੰਗਰੂਰ, ਇਸ ਤੋਂ ਬਾਅਦ ਸਾਡਾ ਪਟਿਆਲਾ ਰੱਖਿਆ, ਸਾਰੇ ਜ਼ਿਲ੍ਹਿਆਂ ਜਾਵਾਂਗੇ।
ਦਿੱਲੀ ਸਾਹਿਬ, ਜਿਹੜਾ ਭਰਤੀ ਆ ਉਹਦੇ ਤੇ ਅਕਾਲ ਤਖਤ ਨਹੀਂ ਲਿਖਿਆ ਹੈ ਅਕਾਲੀ ਦਲ।
ਨਹੀਂ, ਸਾਡੀ ਪਰਚੀ ਤੇ ਹੁਣੇ ਦੇਖੋ ਕਿ ਦੋ ਵਾਰ ਲਿਖਿਆ ਹੋਊਗਾ, ਇੱਕ ਵਾਰ ਵੀ ਨਹੀਂ।
ਹਾਂਜੀ।
ਤੁਸੀਂ ਹੁਣੇ ਪਰਚੀ ਪਹਿਲਾਂ ਚੈੱਕ ਕਰੋ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਉੱਪਰ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਥੱਲੇ ਵੀ ਲਿਖਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਕਮੇਟੀ ਜਿਹੜੀ ਦੋ ਦਸੰਬਰ ਨੂੰ ਬਣੀ ਸੀ, ਉਹਦੇ ਵੱਲੋਂ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ।
ਅਲੀ ਸਾਹਿਬ, ਅੱਜ ਦੋਦੇਵਾਲ ਸਾਹਿਬ ਵੀ ਤੁਹਾਡੇ ਨਾਲ ਆਏ ਆ, ਕੋਈ ਹੋਰ ਉਸ ਧੜੇ ਤੋਂ ਆਗੂ ਜਾਂ ਉਸ ਤੋਂ ਨਾਰਾਜ਼ ਹੋਰ ਕੋਈ?
ਤੁਹਾਡਾ ਤਾਂ ਸਾਰੇ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਜੀ, ਸਾਰੇ ਸਾਰੇ ਸਮਝਦੇ ਆ। ਦੇਖੋ, ਹਰੇਕ ਬੰਦਾ ਸਮਝਦਾ ਕਿ ਸਹੀ ਕੀ ਆ, ਗਲਤ ਕੀ ਆ। ਠੀਕ ਆ, ਮਜਬੂਰੀਆਂ ਹੁੰਦੀਆਂ ਨੇ, ਬਹੁਤ ਸਮੇਂ ਤੋਂ ਕਿਸੇ ਲੀਡਰਸ਼ਿਪ ਦੇ ਨਾਲ ਕੰਮ ਕੀਤਾ ਹੁੰਦਾ, ਉਹੀ ਆ ਨਹੀਂ ਜਿਹੜੀ ਜ਼ਮੀਰ ਤਾਂ ਹਰੇਕ ਦੀ ਇਹੀ ਕਹਿੰਦੀ ਆ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਨਾ, ਪੰਥ ਨਾਲ ਖੜਨਾ, ਸੱਚਾਈ ਤੇ ਖੜਨਾ। ਸੋ ਸਾਰੇ ਆ, ਸਾਰੇ ਨੇ ਚੱਲ ਪੈਣਾ ਨਾਲ।
ਗੱਲ ਭਰਤੀ ਕਰਦੇ ਹੋ, ਦੇਸ਼ ਦੀ ਗੱਲ ਕਰੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਪੈਂਹਠ ਪਲੱਸ ਹੋ ਚੁੱਕੀ ਆ, ਤਾਂ ਤੁਸੀਂ ਮੰਨਦੇ ਹੋ ਕਿ ਇਹਦਾ ਵੱਡਾ ਕਾਰਨ ਹੈ ਕਿ ਦੂਜੀਆਂ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਕਹਿ ਲਈ ਚਾਹੇ ਆਮ ਆਦਮੀ ਪਾਰਟੀ ਹੈ, ਤੇ ਸਭ ਤੋਂ ਜ਼ਿਆਦਾ ਯੰਗ ਚਿਹਰੇ ਨੇ? ਤੇ ਦੂਜਾ ਸਵਾਲ ਹੈ ਕਿ ਸਭ ਤੋਂ ਅ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਵੀ ਜੇ ਗੱਲ ਕਰੀਏ ਮਹਿਲਾਵਾਂ ਬਿਲਕੁਲ ਵਰਤੀ ਨੇ, ਇਹਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਦੇਖੋ, ਆਉਣ ਵਾਲੇ ਸਮੇਂ ਸਾਰੀ ਲੀਡਰਸ਼ਿਪ ਬੈਠੀ ਆ, ਜੋ ਵੀ ਅਗਲਾ ਜੋ ਵੀ ਅਸੀਂ ਗਾਈਡਲਾਈਨ ਸੰਵਿਧਾਨ ਲਿਖਿਆ ਜੋ ਦੁਬਾਰਾ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਸਾਰੀਆਂ ਰਾਏ ਲੈ ਕੇ ਅਸੀਂ ਕੋਈ ਸੋਧਾਂ ਕਰਾਂਗੇ ਤਾਂ ਜੋ ਨੌਜਵਾਨਾਂ ਨੂੰ ਵੱਧ ਤੋਂ ਵੱਧ ਤੇ ਬੀਬੀਆਂ ਨੂੰ ਵੱਧ ਤੋਂ ਵੱਧ ਪ੍ਰਤੀਨਿਧਤਾ ਮਿਲ ਸਕੇ।
ਝੁੰਦਾ ਕਮੇਟੀ ਵੀ ਜਬਤ ਕੀਤੀ ਜਾਊਗੀ ਜੀ।
ਉਹ ਤਾਂ ਝੁੰਦਾ ਸਾਹਿਬ ਦੇ ਕੁੜੀ ਮਰਜ਼ੀ ਕਰਦੀ ਹੈ ਹੁਣ
ਹਾਂਜੀ, ਝੁੰਦਾ ਸਾਹਿਬ, ਜਿਹੜੀ ਤੁਹਾਡੀ ਅਹ, ਬਣਾਈ ਦੀ
ਹੈਨਾ।
ਰਿਪੋਰਟ।
ਰਿਪੋਰਟ ਬਣਾਈ ਸੀ, ਉਹ ਜਨਤਕ ਕਰੋਗੇ?
ਦੇਖੋ, ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਸੀ, ਉਹ ਨਿਰੋਲ ਸੰਗਤ ਦੀਆਂ ਭਾਵਨਾਵਾਂ, ਵਰਕਰਾਂ ਦੀਆਂ ਭਾਵਨਾਵਾਂ ਸੀ, ਜਿਹੜੀਆਂ ਕਲਮਬੰਦ ਕਰਕੇ ਅਸੀਂ ਦਿੱਤੀਆਂ ਪਾਰਟੀ ਲੀਡਰਸ਼ਿਪ ਨੂੰ। ਉਹਦੇ ਚੋਂ ਜਿਹੜੀਆਂ ਅਸਲੀ ਚੀਜ਼ਾਂ ਸੀ, ਜਿਹੜੀਆਂ ਪ੍ਰਭਾਵਿਤ ਕਰਨ ਵਾਲੀਆਂ ਸੀ, ਜਿਹਦੇ ਨਾਲ ਪਾਰਟੀ 'ਚ ਵੱਡੀਆਂ ਤਬਦੀਲੀਆਂ ਆਉਣੀਆਂ ਸੀ, ਉਹ ਨਹੀਂ ਮੰਨੀਆਂ ਗਈਆਂ।
ਔਰ ਬਾਕੀ ਐਵੇਂ ਥੋੜ੍ਹੀਆਂ ਬਹੁਤੀਆਂ ਗੱਲਾਂ ਜਿਹੀਆਂ ਨੂੰ ਕਰਕੇ ਲਿਪਾ ਪੋਚੀ ਜਿਹੀ ਕੀਤੀ ਗਈ। ਸੋ ਜੇ ਉਹ ਚੀਜ਼ਾਂ ਮੰਨ ਲਈਆਂ ਜਾਂਦੀਆਂ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਸੋ ਉਹ ਜਿਹੜੀ ਰਿਪੋਰਟ ਆ, ਤਕਰੀਬਨ ਵੈਸੇ ਕਾਫੀ ਰੂਪ ਵਿੱਚ ਨੰਗੀ ਹੋ ਗਈ ਔਰ ਮੈਂ ਸਮਝਦਾ ਉਹ ਜਨਤਕ ਕਰ ਹੀ ਦੇਣੀ ਚਾਹੀਦੀ ਆ। ਉਹਦੇ ਨਾਲ ਪਾਰਟੀ ਦਾ ਫਾਇਦਾ ਹੀ ਹੈ, ਕੋਈ ਨੁਕਸਾਨ ਨਹੀਂ ਹੈ। ਸੋ ਇਹ ਤਾਂ ਉਹਨਾਂ ਨੂੰ ਵੀ ਕਰ ਦੇਣੀ ਚਾਹੀਦੀ ਸੀ। ਉਹ ਕੋਰ ਕਮੇਟੀ ਨੇ ਉਦੋਂ ਇੱਕ ਡਿਸੀਜਨ ਲੈ ਲਿਆ ਸੀ ਤੇ ਚਲੋ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਉਹਦੇ ਤੇ ਵਿਚਾਰ ਕਰਾਂਗੇ ਔਰ ਉਹ ਰਿਪੋਰਟ ਆ ਜਿਹੜੀ, ਉਹਦੇ ਤੇ ਜੇ ਅਮਲ ਹੋ ਜਾਵੇ, ਲਾਗੂ ਹੋ ਜਾਵੇ, ਤਾਂ ਪਾਰਟੀ ਮਜ਼ਬੂਤ ਹੀ ਹੋਊਗੀ ਉਹਦੇ ਨਾਲ।
ਉਹਨਾਂ ਨੇ ਤਾਂ ਨਹੀਂ ਕਰੀ, ਤੁਸੀਂ ਕਰੋਗੇ?
ਦੋ ਹਜ਼ਾਰ ਸਤਾਈ ਨੂੰ ਲੈ ਕੇ ਬਾਕੀ ਪਾਰਟੀਆਂ ਇਸ ਸਮੇਂ ਲਗਾਤਾਰ ਤਿਆਰੀ 'ਚ ਜੁਟ ਚੁੱਕੀਆਂ ਨੇ, ਭਾਵੇਂ ਬੀਜੇਪੀ ਹੋਵੇ ਭਾਵੇਂ ਕਾਂਗਰਸ ਹੈ, ਪਰ ਤੁਸੀਂ ਹੁਣ ਭਵਿੱਖ ਦਾ ਕਿਵੇਂ ਦੇਖਦੇ ਹੋ ਗੱਲ ਦਾ?
ਦੇਖੋ, ਅਕਾਲੀ ਦਲ ਤਾਂ ਜੀ, ਅਕਾਲੀ ਦਲ ਤਾਂ ਸਿਰਫ ਲੀਡਰਸ਼ਿਪ ਕੰਨੀਓਂ ਮਰ ਰਿਹਾ ਸੀ। ਅਕਾਲੀ ਦਲ ਤਾਂ ਕਿਤੇ ਗਿਆ ਹੀ ਨਹੀਂ। ਅਕਾਲੀ ਦਲ ਦੇ ਵਰਕਰ ਅੱਜ ਵੀ ਦੇਖੋ ਤੁਸੀਂ, ਅਕਾਲ ਤਖਤ ਸਾਹਿਬ ਦੇ ਨਾਂ ਤੇ ਕਿੱਡੀ ਵੱਡੀ ਗਿਣਤੀ ਸੰਗਤ ਆਈ ਹੈ। ਪ੍ਰੋਬਲਮ ਸੀ ਲੀਡਰਸ਼ਿਪ ਵੱਲੋਂ। ਸੋ ਨਵੀਂ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਨੇ ਪ੍ਰਮੋਟ ਕਰਨ ਲਈ ਸਾਨੂੰ ਕਿਹਾ ਔਰ ਜਦੋਂ ਨਵੀਂ ਲੀਡਰਸ਼ਿਪ ਲੋਕਾਂ ਦੇ ਹਾਣ ਦੀ, ਲੋਕਾਂ ਦੇ ਮਾਪਦੰਡਾਂ ਤੇ ਪੂਰਾ ਉਤਰਨ ਵਾਲੀ ਸੰਗਤ ਨੂੰ ਮਿਲ ਗਈ, ਇਹ ਤਾਂ ਇੱਕ ਲਹਿਰ ਬਣੂਗੀ। ਤੁਸੀਂ ਦੇਖੋਗੇ ਕਿ ਜਿਵੇਂ ਝਾੜੂ ਜਿੱਤਿਆ ਸੀ ਨਾ ਦੋ ਹਜ਼ਾਰ ਬਾਈ ਚ, ਉਹ ਤੋਂ ਵੀ ਵੱਡੀ ਲਹਿਰ ਆ ਜਿਹੜੀ ਪੰਜਾਬ 'ਚ ਬਣਨ ਜਾ ਰਹੀ ਹੈ, ਤੁਹਾਨੂੰ ਦੇਖਣ ਨੂੰ ਮਿਲੂਗੀ।
ਜਥੇਦਾਰਾਂ ਦੀ ਬਹਾਲੀ ਦੇ ਲਈ ਕੋਈ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਵੱਡਾ?
ਸਾਡਾ ਇਹ ਏਜੰਡਾ ਹੋਊਗਾ, ਉਹ ਕਰਨ ਨਾ ਕਰਨ, ਸਾਡਾ ਇਹ ਏਜੰਡਾ ਹੋਊਗਾ, ਜੇ ਕੋਈ ਕਮੇਟੀ ਰਾਹੀਂ ਸਾਰਾ ਸਿਸਟਮ ਬਣ ਕੇ ਪ੍ਰਧਾਨ ਦੀ ਚੋਣ ਹੁੰਦੀ ਹੈ, ਉਹਦਾ ਪਹਿਲਾ ਏਜੰਡਾ ਹੋਊ ਕਿ ਜਥੇਦਾਰ ਸਾਹਿਬਾਨ ਨੂੰ ਲਾਉਣ ਅਤੇ ਲਾਉਣ ਦਾ ਵਿਧੀ ਵਿਧਾਨ ਆ ਜਿਹੜਾ, ਉਹ ਪ੍ਰੋਪਰ ਤੈਅ ਹੋਵੇ, ਜਿਹੜਾ ਕੌਮ ਔਰ ਪੰਥ ਨੂੰ ਪ੍ਰਵਾਨਿਤ ਹੋਵੇ। ਕੋਈ ਇਹ ਨਹੀਂ ਹੈ ਵੀ ਚੰਦ ਬੰਦੇ ਦਾ ਗਿਆਰਾਂ ਬੰਦੇ ਬਹਿ ਕੇ ਕਦੇ ਜਥੇਦਾਰ ਜੀ, ਜਥੇਦਾਰ ਤਾਂ ਸਾਰੇ ਕੌਮ ਦੇ ਨੇ, ਵਿਦੇਸ਼ਾਂ 'ਚ ਬੈਠਿਆਂ ਦੇ ਵੀ ਨੇ, ਯੂਪੀ ਬਿਹਾਰ 'ਚ ਬੈਠਿਆਂ ਦੇ ਵੀ ਨੇ, ਤਾਮਿਲਨਾਡੂ 'ਚ ਬੈਠਿਆਂ ਦੇ ਵੀ ਨੇ। ਸੋ ਇਹ ਚੰਦ ਬੰਦੇ, ਗਿਆਰਾਂ ਬੰਦੇ ਉਹਨਾਂ ਨੂੰ ਬਣਾ ਦੇਣ, ਲਾਹ ਦੇਣ, ਇਹ ਪ੍ਰਕਿਰਿਆ ਬੰਦ ਹੋਣੀ ਚਾਹੀਦੀ ਹੈ ਔਰ ਪੰਥ ਪ੍ਰਵਾਨਿਤ ਪ੍ਰੋਗਰਾਮ ਆ ਜਿਹੜਾ ਹੋਣਾ ਚਾਹੀਦਾ।
ਲੁਧਿਆਣਾ ਤੁਹਾਡਾ ਜ਼ਿਲ੍ਹਾ, ਜਿਮਨੀ ਚੋਣ ਹੁੰਦੀ ਹੈ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਕੀ ਕੋਈ ਵਿਚਾਰ ਹੈ ਚੋਣ ਲੜਨ?
ਨਹੀਂ, ਹਜੇ ਤਾਂ ਜਿਮਨੀ ਚੋਣ, ਹਜੇ ਤਾਂ ਅਸੀਂ ਪਾਰਟੀ ਦਾ ਹਜੇ ਤੱਕ ਭਰਤੀ ਸ਼ੁਰੂ ਕਰ ਰਹੇ ਹਾਂ। ਹਜੇ ਤਾਂ ਹਜੇ ਤਾਂ ਭਰਤੀ ਹੋਊਗਾ, ਪਾਰਟੀ ਦਾ ਦੁਬਾਰਾ ਢਾਂਚਾ ਬਣੂਗਾ, ਉਹਦੇ ਤੇ ਅਸੀਂ ਸਾਰੇ ਵਿਚਾਰ ਕਰਾਂਗੇ। ਜੋ ਨਹੀਂ, ਹਜੇ ਉਹਦੇ ਬਾਰੇ ਵਿਚਾਰ ਕਰਾਂਗੇ।
ਤੁਹਾਡਾ ਤੁਹਾਡਾ ਕੈਂਡੀਡੇਟ ਹੈ।
ਧਾਮੀ ਸਾਹਿਬ ਨੇ
ਸਾਹਿਬ ਠੇਕੇ ਤੇ ਅਪੀਲਾਂ ਕਰ ਰਹੇ ਨੇ।
ਦੇਖੋ, ਇਹ ਤਾਂ ਲੋੜ ਹੀ ਸੀ ਨਾ ਅਪੀਲਾਂ ਕਰਨ ਦੀ। ਜੇ ਪਹਿਲਾਂ ਹੀ ਇਹ ਜਿਹੜਾ ਹੁਕਮਨਾਮਾ ਇੰਨ ਬਿਨ ਲਾਗੂ ਹੋ ਜਾਂਦਾ, ਇਸੀ ਇਸੇ ਕਮੇਟੀ ਤੋਂ ਭਰਤੀ ਜੇ ਹੋ ਜਾਂਦੀ, ਤਾਂ ਅਕਾਲੀ ਦਲ ਦੀ ਮਜ਼ਬੂਤੀ ਹੋਣੀ ਸੀ। ਅਕਾਲੀ ਦਲ ਦਾ ਕੀ ਨੁਕਸਾਨ ਸੀ? ਸ਼ਾਇਦ ਉਹੀ ਲੀਡਰ ਦੁਬਾਰਾ ਅੱਗੇ ਆ ਜਾਂਦੇ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਪਰ ਉਹਦੇ ਵਿੱਚ ਵੀ ਇੰਨੇ ਕੁ ਲੋਕਾਂ ਨੇ ਨਾਲ ਜੁੜਨਾ ਸੀ। ਆ ਜਿਹੜੀ ਇਹਨਾਂ ਨੇ ਬੋਗਸ ਭਰਤੀ ਕੀਤੀ, ਉਹਦੀ ਲੋੜ ਹੀ ਨਹੀਂ ਪੈਣੀ ਸੀ। ਆਰਗੈਨਿਕ ਹੋਣੀ ਸੀ, ਪਾਰਦਰਸ਼ੀ ਭਰਤੀ ਹੋਣੀ ਸੀ, ਪਿੰਡ ਪਿੰਡ ਜਾ ਕੇ ਹੋਣੀ ਸੀ, ਤਾਂ ਲਹਿਰ ਉੱਥੋਂ ਹੀ ਬਣ ਜਾਣੀ ਸੀਗੀ। ਸੋ ਪਤਾ ਨਹੀਂ ਕੀ ਇਹਨਾਂ ਦੀ ਸੋਚ ਹੈ ਜਾਂ ਕੌਣ ਸਲਾਹ ਦਿੰਦਾ।
ਪ੍ਰਧਾਨ ਬਣਾਉਣਾ ਸੀ ਉਹ ਧੜੇ ਨੇ ਉਸ ਦੀ ਮਿਆਦ ਲੰਘ ਚੁੱਕੀ ਹੈ।
ਫਿਰ ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਹੁਣ ਅਸੀਂ ਤਾਂ ਆਪਦੀ ਜੋ ਡਿਊਟੀ ਲੱਗੀ ਆ, ਉਹ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ।
ਧਾਮੀ ਸਾਹਿਬ ਨੇ ਪ੍ਰਧਾਨਗੀ ਦੁਬਾਰਾ ਸੰਭਾਲ ਲਈ, ਤੁਹਾਡੇ ਨਾਲ ਕੋਈ ਸੰਪਰਕ ਕੀਤਾ ਜਾਂ ਉਹਨਾਂ ਨੇ ਸੰਪਰਕ ਕੀਤਾ, ਕਿਉਂਕਿ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ?
ਨਹੀਂ ਨਹੀਂ, ਸਾਡੇ ਨਾਲ ਹੁਣ ਕੋਈ ਸੰਪਰਕ ਨਹੀਂ ਹੈਗਾ।